2 ਦਿਨ ਪਹਿਲਾਂ ਜੋ ਆਪ ਦੇ ਮੈਂਬਰ ਪਾਰਲੀਮੈਂਟ ਭਗਵੰਤ ਮਾਨ ਨੇ ਸੰਸਦ ਵਿੱਚ ਕੀਤਾ, ਉਸ ਉੱਪਰ ਇੱਕ ਵੱਡਾ ਬਵਾਲ ਅਤੇ ਵਿਵਾਦ ਛਿੜਿਆ ਹੋਇਆ ਹੈ... ਭਗਵੰਤ ਮਾਨ ਨੇ ਇੱਕ ਵੀਡੀਓ ਬਣਾਈ, ਜਿਸ 'ਚ ਉਹਨਾਂ ਨੇ ਸੰਸਦ ਵਿੱਚ ਦਾਖਲੇ ਦੀ ਗੱਲ ਕੀਤੀ ਅਤੇ ਫਿਰ ਦੱਸਿਆ ਕਿ ਜਿਹੜੇ ਮਸਲੇ ਜ਼ੀਰੋ ਆਵਰ ਵਿੱਚ ਉਠਾਏ ਜਾਂਦੇ ਨੇ, ਉਸ ਦਾ ਕੀ ਸਿਸਟਮ ਹੈ... ਕਿਉਂਕਿ ਵਿਰੋਧੀ ਧਿਰਾਂ ਨੇ ਭਗਵੰਤ ਮਾਨ ਦੇ ਇਸ ਕਦਮ ਨੂੰ ਸੁਰੱਖਿਆ ਦੀ ਉਲੰਘਣਾ ਦੱਸਿਆ ਹੈ, ਭਗਵੰਤ ਮਾਨ ਨੇ ਫੌਰਨ ਮੁਆਫੀ ਮੰਗ ਲਈ। ਕਿਉਂਕਿ ਇਹ ਮਸਲਾ ਹਾਲੇ ਵੀ ਲੋਕ ਸਭਾ ਦੇ ਸਪੀਕਰ ਦੇ ਵਿਚਾਰਾਧੀਨ ਹੈ, ਮੈਂ ਇਸ ਉੱਪਰ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ... ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਆਮ ਆਦਮੀ ਪਾਰਟੀ, ਸਰਕਾਰ, ਪ੍ਰਸ਼ਾਸਨ ਅਤੇ ਸਮਾਜ ਦੇ ਹਰ ਪਹਿਲੂ 'ਚ ਪਾਰਦਰਸ਼ਤਾ ਵਿੱਚ ਵਿਸ਼ਵਾਸ ਰੱਖਦੀ ਹੈ... ਜਦੋਂ ਲੋਕੀ ਆਪਣੇ ਨੁਮਾਇੰਦੇ ਨੂੰ ਚੁਣ ਕੇ ਸੰਸਦ 'ਚ ਜਾਂ ਵਿਧਾਨ ਸਭਾ 'ਚ ਪਹੁੰਚਾਉਂਦੇ ਨੇ, ਉਹਨਾਂ ਦੀਆਂ ਬਹੁਤ ਸਾਰੀਆਂ ਆਸ਼ਾਵਾਂ ਵੀ ਉਹਨਾਂ ਨੁਮਾਇੰਦਿਆਂ ਤੇ ਹੁੰਦੀਆਂ ਨੇ... ਸਾਨੂੰ ਸਾਰੀਆਂ ਸੰਸਥਾਵਾਂ ਵਿੱਚ ਲੋਕਾਂ ਪ੍ਰਤੀ ਪਾਰਦਰਸ਼ਤਾ ਲਿਆਉਣ ਵਾਸਤੇ ਤਬਦੀਲੀਆਂ ਕਰਨ ਦੀ ਲੋੜ ਹੈ... ਸੰਸਦ ਦੇ ਜ਼ੀਰੋ ਆਵਰ ਅਤੇ ਕੁਐਸਚਨ ਆਵਰ ਦੇ ਸਿਸਟਮ ਵਿੱਚ, ਇਸ ਸਿਸਟਮ ਉੱਪਰ ਵੀ ਮੁੜ ਵਿਚਾਰ ਕਰਕੇ ਇਹਨਾਂ ਨੂੰ ਹੋਰ ਪਾਰਦਰਸ਼ੀ, ਟਰਾਂਸਪੇਰੈਂਟ ਬਣਾਉਣਾ ਚਾਹੀਦਾ ਹੈ... ਅਸੀਂ ਚਾਹੁੰਦੇ ਹਾਂ ਕਿ ਸੰਸਦ ਦੀ ਤਰਜ਼ ਤੇ ਰਾਜਾਂ ਦੀਆਂ ਵਿਧਾਨ ਸਭਾ ਦੀਆਂ ਕਾਰਵਾਈਆਂ ਵੀ ਟੀਵੀ ਦੇ ਜ਼ਰੀਏ ਟੈਲੀਕਾਸਟ ਕੀਤੀਆਂ ਜਾਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਉੱਥੇ ਜਾ ਕੇ ਉਹਨਾਂ ਦੇ ਮਸਲੇ ਚੁੱਕਦੇ ਨੇ ਜਾਂ ਨਹੀਂ, ਅਤੇ ਜੇ ਚੁੱਕਦੇ ਨੇ ਤੇ ਕਿਵੇਂ ਚੁੱਕਦੇ ਨੇ... ਸਾਡੀ ਇਹ ਵੀ ਕੋਸ਼ਿਸ਼ ਹੋਵੇਗੀ ਕਿ ਇਹੋ ਜਿਹੀ ਹੀ ਪਾਰਦਰਸ਼ਤਾ ਸਰਕਾਰੀ ਦਫ਼ਤਰਾਂ 'ਚ ਅਤੇ ਕਚਹਿਰੀਆਂ 'ਚ ਵੀ ਲਿਆਂਦੀ ਜਾਵੇ... ਜੇ ਇਹ ਸਭ ਕੁਝ ਹੋ ਜਾਵੇ ਤਾਂ ਸ਼ਾਇਦ ਰਾਈਟ ਟੂ ਇਨਫੋਰਮੇਸ਼ਨ ਐਕਟ ਵਰਗੇ ਕਾਨੂੰਨਾਂ ਦੀ ਲੋੜ ਹੀ ਨਹੀਂ... ਇਸੇ ਤਰ੍ਹਾਂ ਇੱਕ ਮਿੱਥੇ ਹੋਏ ਸਮੇਂ ਤੋਂ ਬਾਅਦ, ਯਾਨੀ 20-25 ਸਾਲਾਂ ਬਾਅਦ, ਜਿਵੇਂ ਬਾਕੀ ਮੁਲਕਾਂ 'ਚ ਹੁੰਦਾ ਵਾ, ਸਾਰੀਆਂ ਸਰਕਾਰੀ ਫਾਈਲਾਂ ਇੱਕਾ ਦੁੱਕਾ ਨੂੰ ਛੱਡ ਕੇ ਜਨਤਕ ਹੋਣੀਆਂ ਚਾਹੀਦੀਆਂ ਨੇ... ਜਦੋਂ ਇਹ ਹੋਊਗਾ, ਤਦ ਹੀ ਸਹੀ ਲੋਕਤੰਤਰ ਦੀ ਨੀਂਹ ਜਿਹੜੀ ਆ ਉਹ ਰੱਖੀ ਜਾਊਗੀ।